ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਦੇ ਨਾਲ ਦਾ ਪਿੰਡ ਮਲੂਕਾ ਹੈ। ਕੋਠਾ ਗੁਰੂ ਵੀ ਨੇੜ ਹੈ, ਨਿੌਰ ਵੀ ਨੇੜ ਰਹਿ ਜਾਂਦਾ ਹੈ, ਬਾਜਾਖਾਨਾ ਇਹਦੇ ਨੇੜ ਹੈ। ਸੋ ਘਣੀਏ ਪਿੰਡ ਚੋਂ ਵੀਡੀਓ ਬਣਾ ਰਹੇ ਆ ਤੇ ਘਣੀਏ ਤੋਂ ਮਲੂਕੇ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਹੈ। ਇੱਕ ਆਮ ਪਸ਼ੂ ਪਾਲਕ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਵੀਰ ਕਰਦਾ ਹੈ। ਅੱਜ ਇਹਨਾਂ ਨੇ ਇੱਕ ਸੋਹਣੀ ਝੋਟੀ ਵਿਕਾਊ ਕੀਤੀ ਹੈ, ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਬਾਕੀ ਪਸ਼ੂ ਜਿਹੜੇ ਘਰ ਦੇ ਵਿੱਚ ਰੱਖੇ ਵੇ, ਇੱਕ ਵਾਰ ਕੈਮਰਾ ਮਾਰਦੇ ਆ, ਤੁਸੀਂ ਦੇਖੋ ਕੁਛ ਗਾਵਾਂ ਖੜੀਆਂ ਤੇ ਨਾਲ ਇਹ ਦੋ ਕੁ ਨਗ ਮੱਝਾਂ ਵਾਲੇ ਪਾਸਿਓਂ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਬੇਨਤੀ ਹਰੇਕ ਵੀਡੀਓ 'ਚ ਹੀ ਹੁੰਦੀ ਆ ਵੀ ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੁੰਦਾ, ਸੌਦਾ ਕੋਸ਼ਿਸ਼ ਕਰਿਆ ਕਰੋ ਵੀ ਆਪ ਆ ਕੇ ਕੋਲ ਖੜ ਕੇ ਕਰਿਆ ਕਰੋ, ਕਿਉਂਕਿ ਕਈ ਵਾਰਾਂ ਵੀਡੀਓ 'ਚ ਉਦਾਂ ਦਾ ਪਸ਼ੂ ਨਹੀਂ ਦਿਸਦਾ ਜਿੱਦਾਂ ਐਕਚੁਅਲ 'ਚ ਹੁੰਦਾ। ਸੋ ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਤੋਰਾਂਗੇ ਆਪਾਂ। ਬਾਈ ਨੂੰ ਮਿਲਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ ਬਾਈ ਆਪਣਾ।
ਨਿਰਮਲ ਸਿੰਘ ਹੈ ਜੀ।
ਨਿਰਮਲ ਬਾਈ, ਅੱਜ ਜਿਹੜੀ ਇਹ ਝੋਟੀ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਊਗੀ ਇਹ?
ਇਹ ਪਹਿਲੇ ਸੂਏ ਸੂਣਾ ਜੀ।
ਉਮਰ ਅੰਦਾਜ਼ਾ ਕਿੰਨੀ ਕੁ ਹੋਊਗੀ ਬਾਈ ਇਹਦੀ?
ਸਾਢੇ ਕੁ ਤਿੰਨ ਸਾਲ ਹੋਊ ਜੀ।
ਸਾਢੇ ਤਿੰਨ ਸਾਲ ਹੋਊ।
ਹਾਂਜੀ।
ਅੰਦਾਜ਼ਾ ਜਾਂ ਦਿਨ ਕਿੰਨੇ ਕੁ ਲੈ ਸਕਦੀ ਹੈ ਤੁਹਾਡੇ ਹਿਸਾਬ ਨਾਲ?
ਪੰਜ ਸੱਤ ਦਿਨ ਹੀ ਲਊ ਜੀ।
ਪੰਜ ਸੱਤ ਦਿਨ ਲਊ।
ਹਾਂਜੀ।
ਕੀ ਰੇਟ ਰੱਖਦੇ ਹੋ ਬਾਈ ਇਹਦਾ ਤੁਸੀਂ?
ਡੇਢ ਲੱਖ ਰੱਖਿਆ ਜੀ।
ਡੇਢ ਲੱਖ ਰੁਪਏ ਡਿਮਾਂਡ ਹੈ।
ਹਾਂਜੀ।
ਠੀਕ ਹੈ ਦੋਸਤੋ, ਪੰਜ ਤੋਂ ਸੱਤ ਦਿਨ ਲੈ ਸਕਦੀ ਹੈ, ਸਾਢੇ ਤਿੰਨ ਸਾਲ ਉਮਰ ਹੈ। ਇੱਕ ਮਿੰਟ ਬਾਈ, ਇੱਥੇ ਖੜੀ ਦੇ ਕਿਰਾ ਥਣ ਦੇਖ ਲਓ ਥੋੜਾ ਜਿਹਾ। ਪਹਿਲਣ ਪਸ਼ੂ ਨਾ ਜਦੋਂ ਕਈ ਵਾਰ ਤੋਰਦੇ ਆ ਉਦੋਂ ਡਰ ਜਾਂਦਾ। ਮੈਂ ਥੋੜਾ ਜ਼ੂਮ ਕਰਦਾ, ਤੁਸੀਂ ਦੇਖੋ ਵੀ ਤੁਹਾਨੂੰ ਅਗਲਾ ਤੇ ਪਿਛਲਾ ਥਣ ਬਿਲਕੁਲ ਬਰਾਬਰ ਦੇ ਨਜ਼ਰ ਆਉਣਗੇ। ਅਗਲੇ ਥਣ ਬੜੇ ਸੋਹਣੇ ਝੋਟੀ ਨੇ ਰੱਖੇ ਆ। ਪਹਿਲਣ ਦੇ ਹਿਸਾਬ ਤੇ ਕਈ ਪਸ਼ੂਆਂ ਦੇ ਅਗਲੇ ਥਣ ਜ਼ਿਆਦਾ ਨਰਮ ਆ ਜਾਂਦੇ ਆ, ਉਹਨਾਂ ਦੀ ਅਗਾੜੀ ਨਰਮ ਰਹਿ ਜਾਂਦੀ ਹੈ, ਫਿਰ ਬਹੁਤਾ ਦੁੱਧ ਨਹੀਂ ਪਸ਼ੂ ਦਿੰਦੇ। ਪਰ ਮੈਨੂੰ ਨਹੀਂ ਪਤਾ ਪਹਿਲਣ ਹੈ ਕਿੰਨਾ ਦੁੱਧ ਪਾਊਗੀ, ਪਰ ਥਣਾਂ ਵਾਲੇ ਪੱਖ ਤੋਂ ਬਹੁਤ ਸੋਹਣੀ ਝੋਟੀ ਹੈ। ਖੁੱਲ ਗਏ ਬਈ, ਇੱਧਰ ਨੂੰ ਤੋਰਦੇ ਆਪਾਂ। ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ, ਜੇ ਨਾ ਡਰੀ ਤਾਂ ਵਧੀਆ ਤਰੀਕੇ ਨਾਲ, ਨਹੀਂ ਫਿਰ ਤੁਸੀਂ ਕੇਰਾਂ ਹਵਾਨਾ ਸਾਈਡ ਤੋਂ ਦੇਖ ਲਿਆ, ਪਿੱਛੋਂ ਹਵਾਨਾ ਤੁਹਾਨੂੰ ਇਹਦਾ ਦਿਸ ਹੀ ਜਾਣਾ, ਕਿਉਂਕਿ ਥੋੜਾ ਨਾ ਜਿਹੜੇ ਨਵੇਂ ਪਹਿਲਣ ਪਸ਼ੂ ਹੁੰਦੇ ਆ ਉਹ ਥੋੜਾ ਜਿਹਾ ਵੱਧ ਡਰਦੇ ਰਹਿੰਦੇ ਆ। ਬਿਲਕੁਲ ਹੀ ਅੱਗੇ ਜਿਹੜੀ ਉਹ ਲੱਤਾਂ ਦੇ ਸੰਨ ਚ ਕੋਲੀ ਕਹਿ ਦਿੰਦੇ ਆ, ਉਹ ਚੀਜ਼ ਜਮਾਂ ਹੀ ਹੈ ਨਹੀਂ ਕਰਮਾਂ ਵਾਲੀ ਦੇ। ਪੁੜਿਆਂ ਦੀ ਚੜਾਈ ਚੰਗੀ ਹੈ। ਹਾਈਟ ਤੁਸੀਂ ਵੀਡੀਓ 'ਚ ਜੱਜਮੈਂਟ ਕਰ ਲਿਓ, ਕਿਉਂਕਿ ਆਪਣੀ ਆਪਣੀ ਸਮਝ ਹੁੰਦੀ ਹੈ। ਮੈਂ ਇਹਨੂੰ ਮੀਡੀਅਮ ਕਵਾਂ, ਹੋ ਸਕਦਾ ਕਿਸੇ ਵੀਰ ਨੂੰ ਉੱਚੀ ਉੱਚੇ ਕੱਦ ਕਾਠ ਦੀ ਲੱਗੇ। ਹਾਂ, ਇਹ ਛੋਟੀ ਝੋਟੀ ਨਹੀਂ ਗੀ, ਇਹ ਗੱਲ ਜ਼ਰੂਰ ਹੈਗੀ ਹੈ। ਜਦੋਂ ਵਾਪਸ ਮੁੜੂਗੀ ਉਧਰਲੇ ਪਾਸੋਂ ਧੁੱਪ ਪਊਗੀ ਬੈਕ ਸਾਈਡ ਤੇ, ਤਾਂ ਫਿਰ ਹੋਰ ਸੋਹਣਾ ਹਵਾਨਾ ਤੁਹਾਨੂੰ ਦਿਸੂਗਾ। ਹਵਾਨਾ ਚੰਗਾ ਰੱਖਦੀ ਆਉਂਦੀ ਹੈ ਦੋਸਤੋ, ਚੌਰਸ ਆ ਬਿਲਕੁਲ। ਥਣ ਉਰਲੇ ਪਾਸੋਂ ਵੀ ਇੱਕੋ ਜਿਹੇ ਦਿਸਦੇ ਆ। ਹੁਣ ਤੁਸੀਂ ਇਹਦਾ ਬੈਕ ਸਾਈਡ ਤੋਂ ਹਵਾਨਾ ਦੇਖੋਗੇ, ਤੁਹਾਨੂੰ ਕਲੀਅਰ ਨਜ਼ਰ ਆਊਗਾ। ਸੋ ਡਿਮਾਂਡ ਇੱਕ ਲੱਖ ਤੇ ਪੰਜਾਹ ਹਜ਼ਾਰ, ਡੇਢ ਲੱਖ ਰੁਪਇਆ ਡਿਮਾਂਡ ਹੈ।
ਕਾਲਾ ਰੰਗ ਆ ਦੋਸਤੋ, ਸੋਹਣੀ ਝੋਟੀ ਹੈ, ਆ ਕੇ ਜਰੂਰ ਦੇਖਿਓ। ਜਿਹੜਾ ਵੀਰ ਪੇਮੈਂਟ ਇਨਵੈਸਟ ਕਰਨੀ ਚਾਹੁੰਦਾ, ਤੁਹਾਨੂੰ ਪਸੰਦ ਆਊਗੀ ਝੋਟੀ। ਹਜੇ ਦਿਨ ਲੈਂਦੀ ਹੈ ਸੂਣ ਚ, ਸੁਭਾਅ ਦੀ ਵੀ ਸੀਲ ਸ਼ਰੀਫ ਹੀ ਨਿਕਲੂਗੀ, ਇਹਦਾ ਰੁੱਖ ਜਿਹਾ ਇਦਾਂ ਦਾ ਹੈ। ਤੁਸੀਂ ਇੱਥੋਂ ਹੁਣ ਹਵਾਨਾ ਦੇਖੋ ਸਾਈਡ ਨੂੰ ਜਾਂਦੀ ਦਾ।
ਕਿਵੇਂ ਮਰਜੀ ਹੱਥ ਹੈ ਮਾਰੀ ਜਾ ਕੋਈ ਨਹੀਂ।
ਅੱਛਾ, ਵੇਖੋਗਾ ਮੇਰੇ ਤੋਂ ਹੋ ਸਕਦਾ ਡਰ ਜੇ ਉਂਝ ਦੋਸਤੋ, ਭਾਵੇਂ ਐਵੇਂ ਬੈਠੇ ਰਹੋ, ਇਦਾਂ ਦੀ ਝੋਟੀ ਹੈ।
ਹਾਂਜੀ।
ਦੇਖੋ ਗਾਵਾਂ ਵਾਲਾ ਸਿਸਟਮ ਹੀ ਹੈ। ਖੈਰ ਕਈ ਵਾਰ ਪਸ਼ੂ ਸੂ ਕੇ ਇੱਕ ਅੱਧਾ ਦਿਨ ਕਰ ਜਾਂਦਾ ਹੁੰਦਾ, ਪਰ ਜਿਹੜਾ ਸ਼ਰੀਫ ਆ ਸੁਭਾਅ ਉਹ ਐਵੇਂ ਹੀ ਰਹੂਗਾ। ਬਈ ਇਹਦੀ ਪੂਛ ਫੜਿਓ ਤੁਸੀਂ ਕਿਰਾ ਮਾੜਾ, ਆਪਾਂ ਹਵਾਨਾ ਦਿਖਾ ਦਈਏ। ਪੁੜਿਆਂ ਦੀ ਚੜਾਈ ਬਹੁਤ ਆ ਦੋਸਤੋ ਝੋਟੀ ਦੇ, ਉਹ ਤੁਸੀਂ ਦੇਖ ਹੀ ਲੈਣੀ ਹੈ। ਬਾ ਕੋਈ ਨਹੀਂ, ਬਾਹਲਾ ਨਾ ਫਿਰ ਡਰੇ ਨਾ। ਹੁਣ ਤੁਸੀਂ ਸਾਈਡ ਨੂੰ ਜਾਂਦੀ ਦਾ ਹਵਾਨਾ ਕਲੀਅਰ ਕਰ ਲਓ ਵੀ। ਠੀਕ ਹੈ ਬਾਈ, ਓਕੇ। ਸੋ ਡੇਢ ਲੱਖ ਰੁਪਇਆ ਡਿਮਾਂਡ ਹੈ ਤੇ ਝੋਟੀ ਸੋਹਣੀ ਹੈ, ਬਾਕੀ ਪਾਸ ਕਰ ਲਿਓ ਜੇ ਆ ਕੇ ਜਿਹੜਾ ਵੀਰ ਖਰੀਦਣਾ ਚਾਹੂਗਾ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।